ਜ਼ਿੰਦਗੀ 'ਚ ਖੁਸ਼ ਰਹਿਣ ਲਈ ਜ਼ਰੂਰੀ ਗੱਲਾਂ। ਜੇ ਖੁਸ਼ ਰਹਿਣਾ ਹੈ ਤਾਂ ਦੋ ਗੱਲਾਂ ਨੂੰ ਭੁੱਲ ਜਾਓ, ਇੱਕ ਬੁਰਾ ਵਰਤਾਓ ਜਿਹੜਾ ਤੁਹਾਡੇ ਨਾਲ ਕਿਸੇ ਨੇ ਕੀਤਾ, ਦੂਜਾ ਉਹ ਚੰਗਾ ਵਰਤਾਓ ਜਿਹੜਾ ਤੁਸੀਂ ਕਿਸੇ ਨਾਲ ਕੀਤਾ। ਕੌੜੀਆਂ ਗੋਲੀਆਂ ਚਬਾਈਆਂ ਨਹੀਂ ਜਾਂਦੀਆਂ, ਨਿਗਲੀਆਂ ਜਾਂਦੀਆਂ ਹਨ। ਉਸੇ ਤਰ੍ਹਾਂ ਜੀਵਨ ਵਿੱਚ ਅਪਮਾਨ, ਅਸਫਲਤਾ ਤੇ ਧੋਖੇ ਜਿਹੀਆਂ ਕੌੜੀਆਂ ਚੀਜ਼ਾਂ ਨੂੰ ਸਿੱਧੇ ਗਟਕ ਜਾਓ, ਕਿਉਂਕਿ ਜੇ ਉਹਨਾਂ ਨੂੰ ਚਬਾਉਂਦੇ ਰਹੋਗੇ, ਮਤਲਬ ਉਹਨਾਂ ਨੂੰ ਹਮੇਸ਼ਾ ਯਾਦ ਕਰਦੇ ਰਹੋਗੇ, ਤਾਂ ਜੀਵਨ ਵੀ ਦੁਖੀ ਹੀ ਹੋਵੇਗਾ। ਜੇ ਸਫ਼ਰ ਦਾ ਮਜ਼ਾ ਲੈਣਾ ਹੋਵੇ ਤਾਂ ਸਮਾਨ ਘੱਟ ਲੈ ਕੇ ਜਾਓ, ਜੇ ਜ਼ਿੰਦਗੀ ਦਾ ਮਜ਼ਾ ਲੈਣਾ ਹੋਵੇ ਤਾਂ ਇੱਛਾਵਾਂ ਘੱਟ ਰੱਖੋ। ਤਿੰਨ ਗੱਲਾਂ ਤੋਂ ਹਮੇਸ਼ਾ ਬਚ ਕੇ ਰਹੋ: ਆਪਣੇ ਰਾਜ਼ ਦੂਜਿਆਂ ਨੂੰ ਦੱਸਣ ਤੋਂ, ਝੂਠੀ ਤਾਰੀਫ ਸੁਣ ਕੇ ਖੁਸ਼ ਹੋਣ ਤੋਂ ਤੇ ਘਰ ਦੀ ਗੱਲ ਬਾਹਰ ਕਰਨ ਤੋਂ। ਇੱਕ ਖੁਸ਼ਹਾਲ ਜੀਵਨ ਜੀਣਾ ਹੈ ਤਾਂ ਇਹ ਗੱਲਾਂ ਯਾਦ ਰੱਖਿਓ: ਜਲਦੀ ਮਾਫ ਕਰੋ, ਵਿਸ਼ਵਾਸ ਹੌਲੀ-ਹੌਲੀ ਕਰੋ, ਪਿਆਰ ਸੱਚਾ ਕਰੋ ਤੇ ਕਿਸੇ ਦੇ ਚਿਹਰੇ 'ਤੇ ਮੁਸਕਰਾਹਟ ਲਿਆਉਣ ਲਈ ਕੋਈ ਮੌਕਾ ਨਾ ਛੱਡੋ। ਹਮੇਸ਼ਾ ਸੱਚ ਬੋਲੋ ਤਾਂ ਕਿ ਕਸਮ ਖਾਣ ਦੀ ਜ਼ਰੂਰਤ ਹੀ ਨਾ ਪਵੇ। ਜ਼ਿੰਦਗੀ ਇੱਕ ਰੇਡੀਓ ਦੀ ਤਰ੍ਹਾਂ ਹੈ, ਉਸ ਵਿੱਚ ਜੋ ਚੱਲੇਗਾ ਉਹ ਤੁਹਾਨੂੰ ਸੁਣਨਾ ਪਵੇਗਾ। ਇਸ ਲਈ ਪਿਆਰ ਤੋਂ ਸੁਣੋ ਤੇ ਉਸ ਵਿੱਚ ਆਪਣਾ ਮਨੋਰੰਜਨ ਲੱਭੋ। ਉਸ ਇਨਸਾਨ ਨੂੰ ਬਦਲਣ ਦੀ ਕੋਸ਼ਿਸ਼ ਨਾ ਕਰੋ ਜੋ ਖੁਦ ਹੀ ਬਦਲਣਾ ਨਹੀਂ ਚਾਹੁੰਦਾ। ਲੋਕਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਲੋਕਾਂ ਨੂੰ ਖੁਸ਼ ਕਰਨ ਲਈ ਜੇ ਤੁਸੀਂ ਉਹਨਾਂ ਨੂੰ ਉੱਡ ਕੇ ਵੀ ਦਿਖਾ ਦੇਵੋਗੇ ਤਾਂ ਵੀ ਉਹ ਇਹੀ ਕਹਿਣਗੇ, ਵਿਚਾਰਾ ਤੁਰ ਨਹੀਂ ਸਕਦਾ। ਜ਼ਿੰਦਗੀ ਵਿੱਚ ਕਦੇ ਵੀ ਆਪਣੇ ਕਿਸੇ ਹੁਨਰ 'ਤੇ ਘਮੰਡ ਨਾ ਕਰੋ, ਕਿਉਂਕਿ ਪੱਥਰ ਜਦ ਪਾਣੀ ਤੋਂ ਗਿਰਦਾ ਹੈ ਤਾਂ ਆਪਣੇ ਵਜ਼ਨ ਕਰਕੇ ਹੀ ਡੁੱਬ ਜਾਂਦਾ ਹੈ।